ਹੋ ਟਲ ਗੁਰ ਸੇਵੀ ਆਹਨ ਸਹਜ ਦਰਸ਼ਨ ਪਰਸਿਆ ਗੁਰੂ ਕਾ ਜਨਮ ਮਰਨ ਦੁਖ ਹੋਵਾ ਸਿਫਤ ਖਸਮ ਦੀ ਨੂਰ ਅਰਸਾ ਗੁਰਸਾ ਤਦ ਰਠੀ ਸਚੇ ਪਾਤਸ਼ਾਹ ਮਲ ਜਨਮ ਜਨਮ ਦੀ ਸਜਣ ਸਚਾ ਪਾਤਸ਼ਾਹ ਹੁਸਰ ਸਾਹੰਦੈ ਜਿਸ ਪਾਸ ਬਹਿਠਿਆ ਸੋਹੀਏ ਸਬਨਾਂ ਦਾ ਸਜਣ ਸਚਾ ਪਾਤਸ਼ਾਹ ਹੁਸਰ ਸਾਹੰਦੈ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬਾ ਜੀ ਸਲੋਕ ਮਹਲਾ ਤੀਜਾ ਜਿਨ ਕਉ ਸਤਗੁਰ ਭੇਟਿਆ ਸੇ ਹਰ ਕੀਰਤ ਸਦਾ ਕਮਾਹੀ ਅਚਿੰਤ ਹਰ ਨਾਮ ਤਨ ਕਾ ਮਾਨ ਵਸਿਆ ਸਚ ਸਬਦ ਸਮਾਹੀ ਜਿਨ ਕਾ ਸਤਗੁਰੂ ਭੇਟਿਆ ਸੇਹਰ ਕੀਰਤ ਸਦਾ ਕਮਾਹਿ ਅਚਿੰਤਾ ਹਰ ਨਾਮ ਤਿਨ ਕਾ ਮਨ ਵਸਿਆ ਸਚ ਸਬਦ ਸਮਾਹੀ ਕੋਲਾ ਉਧਾਰੇ ਆਪਣਾ ਮੋਖ ਪਦਵੀ ਆਪੇ ਪਾਹੇ ਪਾਰ ਬ੍ਰਹਮ ਤਿਨ ਕਉ ਸੰਤੋਸ਼ਟ ਪਾਇ ਜੋ ਗੁਰ ਚਰਣੀ ਜਨ ਪਾਹਿ ਜਨ ਨਾਨਕ ਹਰਿ ਕਾ ਦਾਸ ਹਾ ਕਰ ਕਿਰਪਾ ਹਰ ਲਾਜ ਰਖਾ ਹੈ ਮਹਲਾ ਤੀਜ ਹਉਮੈ ਅੰਦਰ ਖੜਕ ਹੈ ਖੜਕੇ ਖੜਕ ਇਹ ਹਾ हूं मैं वो मर जमा आवा जाए जन कपूर्व लिखया ਤੈਨਾਂ ਸਤਗੁਰ ਮਿਲਿਆ ਪ੍ਰਭ ਆਈ ਨਾਨਕਾ ਗੁਰ ਪ੍ਰਸਾਦਿ ਉਬਰੇ ਹਮ ਸਬਦ ਜਲਾਇ ਪਉੜੀ ਹਰ ਨਾਮ ਹਮਾਰਾ ਪ੍ਰਭ ਅਵਗਤ ਅਗੋਚਰ ਅਬਨਾਸੀ ਪੁਰਖ ਵਿਧਾਤਾ ਹਰ ਨਾਮ ਹਮ ਸ੍ਰੇਵਹ ਹਰ ਨਾਮ ਹਮ ਪੂਜਾ ਹਰ ਨਾਮੇ ਹੀ ਮਨ ਰਤਾ ਹਰ ਨਾਮੇ ਜੇ ਵੜ ਕੋਈ ਅਬਰ ਨ ਸੁਜੈ ਹਰ ਨਾਮੋ ਅੰਤ ਛੜਾਤਾ ਹਰ ਨਾਮ ਦੀਆ ਗੁਰ ਪਰ ਉਪਕਾਰੀ ਧਨ ਧਨ ਗੁਰੂ ਕਾ ਪਿਤਾ ਮਾਤਾ ਹਉ ਸਤਿਗੁਰ ਆਪਣੇ ਕਾ ਸਦਾ ਨਮਸਕਾਰੇ ਜਿਤ ਮਿਲਿਆ ਹਰ ਨਾਮ ਮੈਂ ਜਾਤਾ ਹਰ ਨਾਮ ਦਿਆ ਗੁਰ ਪਰ ਉਪਕਾਰੇ ਧਨ ਧਨ ਗੁਰੂ ਕਾ ਪਿਤਾ ਮਾਤਾ ਹਉ ਸਾਧਗੁਰ ਆਪਣੇ ਕਾ ਸਦਾ ਨੰਸਕਾਰੇ ਗੇਤ ਮਿਲਿਆ ਹਰਨਾਮ ਮੈਂ ਜਾਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਲੋਕ ਮਹੱਲਾ 3 ਜਾ ਜਨ ਕਾ ਸਾਤ ਗੁਰ ਭੇਟਿਆ ਸੇ ਹਰ ਕੀਰਤ ਸਦਾ ਕਮਾਹਿ ਅਚਿੰਤਾ ਹਰ ਨਾਮ ਤਿਨ ਕਾ ਮਨ ਵਸਿਆ ਸਚ ਸਬਦ ਸਮਾਹਿ ਬੜਹੰਸ ਕੀ ਵਾਰ ਪੌੜੀ 16ਵੇਂ ਸ਼ਲੋਕਾ ਨਾਲ